ਉੱਦੜਾ ਕਰੋਨ ਵਿਵਸਥਾ ਦਾ ਜਿਹੜਾ ਮੈਂ ਹੁਣ ਜਿਹੜਾ ਘੁੰਮ ਰਿਹਾ ਮੈਂ ਦੇਖ ਰਿਹਾ ਕਿ ਲੋਕੀ ਐਨੇ ਦੁਖੀ ਆ ਚੁੱਕੇ ਆ ਕਿ ਲੁੱਟਾਂ ਖੋਹਾਂ ਘਰਾਂ ਦੇ ਵਿੱਚ ਗਰੀਬ ਬੰਦਿਆਂ ਦੀ ਅਮੀਰ ਬੰਦਿਆਂ ਦੀ ਚੋਰੀਆਂ ਗੈਂਗਸਟਰਵਾਦ ਔਰ ਨਸ਼ਾ ਜਿਹੜਾ ਅੱਜ ਮੈਂ ਕੀਤਾ ਹੈਗਾ ਅਸੀਂ ਗਏ ਆ ਕੋਈ ਘਰਾਂ ਦੇ ਵਿੱਚ ਔਰ ਮੇਰੇ ਕੋ ਬੱਚਿਆਂ ਨੇ ਭੈਣਾਂ ਨੇ ਆਖੇ ਦੱਸਿਆ ਕਹਿੰਦੇ ਨਸ਼ਾ ਜਿਹੜਾ ਹੈਗਾ ਪਿਛਲੇ 8 ਸਾਲ ਦੇ ਵਿੱਚ 8.5 ਸਾਲ ਤਕਰੀਬਨ 100 ਗੁਣਾ ਵੱਧ ਗਿਆ ਪਹਿਲੀ ਗੱਲ ਤਾਂ ਉਹਦਾ ਕੰਟਰੋਲ ਆ। ਦੂਜੀ ਗੱਲ ਜਿਹੜੀ ਹੈਗੀ ਐ ਬੜੀ ਵੱਡੀ ਜਿਹੜੀ ਪ੍ਰੋਬਲਮ ਹੈਗੀ ਐ। ਉਹ ਇਨਫਰਾਸਟ੍ਰਕਚਰ ਡਵੈਲਪਮੈਂਟ ਦੀ ਐ ਜਿਹੜੇ ਇਨਫਰਾਸਟ੍ਰਕਚਰ ਦੇ ਵਿੱਚ ਮੈਂ ਜਿਹੜੀ ਗੱਲ ਕਰਦਾ ਸੀਵਰੇਜ, ਪਾਣੀ, ਸੜਕਾਂ ਇਹ ਬਹੁਤ ਵੱਡੀ ਪ੍ਰੋਬਲਮ। ਤੀਜੀ ਜਿਹੜੀ ਗੱਲ ਕਰਦਾ ਕਿਉਂਕਿ ਸਾਡਾ ਇਲਾਕਾ ਜਿਹੜਾ ਹੈਗਾ ਇਹ ਇੰਡਸਟਰੀਅਲ ਏ। ਸਾਰੇ ਇੰਡਸਟਰੀਸ ਹੈਗੇ ਟਰੇਡਰਸ ਇੱਥੇ ਔਰ ਥੋੜੇ ਨੌਕਰੀਆਂ ਵਾਲੇ ਆ। ਇੰਡਸਟਰੀ ਦੇ ਮੁੱਦੇ ਜਿਹੜੇ ਆ ਨਾ ਉਹ ਚੱਕਣੇ ਬਹੁਤ ਜ਼ਰੂਰੀ ਹੈ ਵਿਧਾਨ ਸਭਾ ਸਪੈਸ਼ਲ ਇਕਨੋਮਿਕ ਜ਼ੋਨ ਜਿਹੜੇ ਹੈਗੇ ਬਣਾਉਣੇ ਬਹੁਤ ਜ਼ਰੂਰੀ ਹੈ ਔਰ ਸਾਰੇ ਸਾਰੇ ਲੁਧਿਆਣੇ ਦੇ ਵਸਤੇ ਰੈਜ਼ੀਡੈਂਟ ਜਿਹੜੇ ਹੈਗੇ ਆ ਨਾ ਉਹਨਾਂ ਦੀ ਡਿਮਾਂਡ ਹੈ ਉਤੋਂ ਇਲਾਵਾ ਜਿਹੜਾ ਚੌਥਾ ਮੁੱਦਾ ਹੈਗਾ ਵਾ ਉਹ ਮੁੱਦਾ ਦਾ ਇਦਾਂ ਦਾ ਹੈਗਾ ਵਾ ਕਿ ਜਿਹੜਾ ਨਾ ਮੇਰੀ ਅੱਖਾਂ ਨੇ ਖੋਲਦੀਆਂ ਲੋਕਾਂ ਨੇ ਉਹ ਹੈਗਾ ਸਾਡੇ ਬੁੱਢੇ ਨਾਲੇ ਦਾ ਬੁੱਢੇ ਦਰਿਆ ਤੇ ਉੱਤੇ ਜਿੰਨੀ ਸਿਆਸਤ ਹੋ ਰਹੀ ਹੈ ਉਹਦੀ ਸੋਚ ਵੀ ਇੰਸਾਨ ਬੁੱਢੇ ਦਰਿਆ ਦੀ ਜਿਹੜੀ ਪਾਣੀ ਦੀ ਸੀਪੇਜ ਹੈਗੀ ਹੈ ਕੈਮੀਕਲ ਵਾਟਰ ਦੀ ਉਹ ਮੈਨੂੰ ਪਤਾ ਲੱਗਿਆ ਮੈਂ ਗਿਆ 1.5 1.5 ਕਿਲੋਮੀਟਰ ਤੱਕ ਉਹਦਾ ਪਾਣੀ ਅਗਰ ਜਨਾ ਸੀਪ ਹੋ ਕੇ ਗਰਾਊਂਡ ਪਾਣੀ ਵਾਟਰ ਇਸ ਲੈ ਰਹੇ ਆ ਉਹ ਕੈਂਸਰ ਦਾ ਬਣਾ ਦੇ ਸਾਨੂੰ ਕੈਂਸਰ ਦੇ ਮਤਲਬ ਬਿਮਾਰੀ ਦੇ ਰਿਹਾ ਬੜੀ ਮੈਨੂੰ ਲਾਹਨਤ ਹੁੰਦੀ ਹੈ ਇਹ ਲੋਕਾਂ ਦੇ ਉੱਤੇ ਜਿਨ੍ਹਾਂ ਨੇ ਕਰੀਬ 950 ਕੇ 1100 ਕਰੋੜ ਰੁਪਇਆ ਇਹਨਾਂ ਨੇ ਸਿਰ ਬੁੱਢੇ ਨਾਲ ਤੇ ਸਿਆਸਤ ਦੇ ਖਾਲੇ ਆ ਤੇ ਲਾਇਆ 1 ਰੁਪਇਆ ਵੀ ਨਹੀਂ ਇਸ ਬਹੁਤ ਜਿਆਦਾ ਜਿਹੜਾ ਨਰਵਲੇ ਕੰਮ ਇਹਦਾ ਬੜੇ ਕੀਤਾ ਗਿਆ ਸਾਫ ਪਾਣੀ ਹੋ ਗਿਆ ਮੈਂ ਪਹਿਲੇ ਪੰਜਵਾਂ ਇਸ਼ੂ ਦੱਸਦਾ ਫਿਰ ਆਪਾਂ ਇਸ ਗੱਲ ਤੇ ਆ ਜਾਂਦੇ ਆ ਮੈਂ ਸਿਚਵਲ ਸਾਹਿਬ ਤੇ ਵੀ ਕਰ ਲੈਣਾ ਇਹ ਗੱਲ ਆਪਾਂ ਕਿਉਂਕਿ ਪੰਜ ਇਸ਼ੂ ਬਨੋ ਪੁੱਛੇ ਗਏ ਹੈਗੇ ਪੰਜਵਾਂ ਇਸ਼ੂ ਬਹੁਤ ਵੱਡਾ ਜਿਹੜਾ ਹੈਗਾ ਨਾ ਉਹ ਸਾਡੀ ਹਵਾ ਦਾ ਸਾਡੇ ਜਿਹੜੀ ਗ੍ਰੀਨ ਬੈਲਟ ਹੈਗੀਆਂ ਨੇ ਉਹ ਖਤਮ ਕੀਤੀ ਜਾ ਰਹੀ ਹੈ ਔਰ ਜਿਹੜਾ ਲੁਧਿਆਣਾ ਪਛਵੀ ਦੇ ਲੋਕਾਂ ਨੂੰ ਇਹ ਪਤਾ ਹੀ ਨਹੀਂਗਾ ਕਿ ਜਿਹੜਾ 24311 ਏਕੜ ਦਾ ਸਕੈਮ ਆਇਆ ਅਗਰ ਉਹ 24311 ਏਕੜ ਐਕਵਾਇਰ ਹੋ ਗਿਆ ਸਾਡੇ ਲੁਧਿਆਣਾ ਪਛਵੀ ਸਭ ਤੋਂ ਵੱਡਾ ਫੈਕਟਰ ਹੋਣਾ ਕਿਉਂਕਿ ਸਾਡੀ ਹਵਾ ਪਾਣੀ ਉਹ ਘਟ ਜਾਣੀ ਹੈ ਕਿਉਂ ਫਲੋਰਾ ਐਂਡ ਫੋਨਾ ਨੂੰ ਕਹਿੰਦੇ ਆ ਔਰ ਜੇ ਉਹ ਜ਼ਮੀਨ ਜਿਹੜੀ ਵਾਹੀਯੋਗ ਨਾ ਰਹੀ ਤਾਂ ਸਾਡਾ ਦੁੱਧ ਜਿਹੜਾ ਹੈ ਉਹ 60 ਰੁਪਏ ਦੇ ਅਗਰ 150 ਰੁਪਏ ਕਿਲੋ ਹੈਣਾ ਸਾਡੇ ਦਾਲਾਂ ਸਾਡੇ ਸਬਜ਼ੀਆਂ ਸਾਡਾ ਘਿਓ ਸਾਡਾ ਦਹੀਂ ਸਾਡਾ ਮੱਖਣ ਉਹਦਾ ਕਾਰਨ ਹੈ ਕਿਉਂਕਿ ਜੇ ਉੱਥੇ ਪੱਠੇ ਨਾ ਹੋਏ ਫੌਡਰ ਜਿਹਨੂੰ ਕਹਿੰਦੇ ਆ ਪਛੋ ਨਾ ਮਿਲਿਆ ਤਾਂ ਉਹਦਾ ਬੜਾ ਪੰਗਾ ਪਾੜਾ ਪਸ਼ੂ ਜਿਹੜੇ ਕੀ ਖਾਂਗੇ ਦੂਰੋਂ ਲਿਆਣਾ ਪੂਗਾ ਚਾਰਾ ਉਹ ਚਾਰੇ ਮਹਿੰਗਾ ਹੋ ਜਾਣ। ਫਿਰ ਜਿਹੜੀ ਹਵਾ ਜਿਹੜੀ ਸਾਡੀ ਇਹ ਜੋ ਆਕਸੀਜਨ ਬਣਾਉਂਦੀ ਆ ਪੱਤੀ ਬੰਦਾ ਜਮੀਨ ਜਿਹੜੀ ਹੈਗੀ ਆ ਉਹ ਆਕਸੀਜਨ ਖਤਮ ਹੋ ਜਾਣੀ। ਫਿਰ ਉਸ ਤੋਂ ਇਲਾਵਾ ਜਿਹੜਾ ਬਹੁਤ ਵੱਡਾ ਕਾਰਨ ਆ ਉਹਨੇ ਸਬਜ਼ੀਆਂ ਬੀਜਦੇ ਆ ਅਸੀਂ ਉਹ ਸਬਜ਼ੀਆਂ ਨਹੀਂ ਉਗਣੀਆਂ। ਸੋ ਇਹੜੇ ਪੰਜ ਮੁੱਦੇ ਜਿਹੜੇ ਹੈਗੇ ਆ ਇਹ ਪਹਿਲ ਦੇ ਆਧਾਰ ਤੇ ਇਹਨਾਂ ਦਾ ਆਪਣਾ ਕੀਤਾ ਜਾਊਗਾ। ਇਤੋਂ ਇਲਾਵਾ ਹੁਣ ਫਿਰ ਮੈਂ ਦੋ ਮੁੱਦੇ ਹੋਰ ਦਿੰਨਾ ਜਿਹੜੇ ਮੁੱਦਿਆਂ ਬਾਰੇ ਕੋਈ ਸੋਚਦਾ ਹੀ ਨਹੀਂਗਾ। ਉਹ ਬਹੁਤ ਵੱਡਾ ਮੁੱਦਾ ਹੈਗਾ ਵਾ এডਿਕੇਸ਼ਨ ਦਾ ਜਿਹੜੀ এডਿਕੇਸ਼ਨ ਪਾਲਿਸੀ ਕਰਕੇ ਸਾਡੇ ਸਕੂਲਾਂ ਦੇ ਵਿੱਚ ਵੈਸ ਦੇ ਵਿੱਚ 30 ਸਕੂਲਾਂ ਦੇ ਵਾਟਰ ਸੈਂਪਲ ਫੇਲ ਹੋ ਗਏ ਐਸੇ ਕਰਕੇ ਸਾਡੀ এডਿਕੇਸ਼ਨ ਦਾ ਮਿਆਰ ਬਹੁਤ ਡਿੱਗ ਰਿਹਾ ਇਹਦੇ ਨਾਲ ਲਾਜੜੀ ਕਿਉਂਕਿ 80% ਦੇ ਸਕੂਲਾਂ ਚ ਪ੍ਰਿੰਸੀਪਲ ਨਹੀਂ ਹੈਗੇ এডਿਕੇਸ਼ਨ ਦੇ ਟੀਚਰਸ ਨਹੀਂ ਹੈਗੇ ਪੀਟੀਟੀ ਟੀਚਰਸ ਆਈਟੀਟੀ ਟੀਚਰ ਸਭ ਦਾ ਕਟਾ ਵਾ ਸਬਜੈਕਟ ਟੀਚਰਸ ਕਟੇ ਫਿਰ ਹੈਲਥ ਹੈਲਥ ਦੇ ਉੱਤੇ ਇਦਾਂ ਦਾ ਇਸ਼ੂ ਆ ਸਾਡੇ ਜਿਹਨੇ ਪਹਿਲੇ ਇਹਨਾਂ ਨੇ ਅ ਕਲੀਨਿਕ ਬਣਾਏ ਔਰ ਅਜੇ ਦੇਖੋ ਕਲੀਨਿਕ ਕਿ ਸਕੈਮ ਹੋਇਆ ਬਹੁਤ ਵੱਡਾ ਸਕੈਮ ਹੈ ਪੈਰਾਸੈਟਾਮੋਲ ਦੀ ਗੋਲੀ ਜੜੀ ਹੈਗੀ ਆ ਉਹ ਦੇ ਦੇ ਕੇ ਲੋਕਾਂ ਨੂੰ ਤੇ ਬਿਲਿੰਗ ਕਰਦੇ ਰਹੇ ਮਹਿੰਗੀਆਂ ਮਹਿੰਗੀਆਂ ਗੋਲੀਆਂ 25 ਪੈਸੇ ਦਾ ਪਤਾ ਮਿਲਦਾ ਇਹਨਾਂ ਨੂੰ ਜੈਰੀ ਕਰਦਾ ਉਹਨੂੰ 2-200 ਰੁਪਏ ਜਿਹਨਾਂ ਨੇ ਦਿਖਾ ਕੇ ਲੁੱਟਿਆ ਹੋਇਆ ਇਹ ਰਸ ਸਕੈਮ ਹੈ ਹੁਣ ਉਹਦੇ ਕਰਕੇ ਕੀ ਹੋਇਆ ਜਿਹੜੇ ਸਾਡੇ ਸਿਵਲ ਹਸਪੀਟਲ ਦੇ ਡਾਕਟਰਸ ਹੈਗੇ ਆ ਤੇ ਦੇਖੋ ਸਿਵਲ ਹਸਪੀਟਲ ਡਾਕਟਰ ਜਿਹੜੇ ਆਪਣੀਆਂ ਨੌਕਰੀਆਂ ਛੱਡ ਕੇ ਪੀਸੀ ਐ ਵਿੱਚ ਗਏ ਕਿਉਂ ਜਾ ਰਹੇ ਆ ਕਿਉਂਕਿ ਸਰਕਾਰ ਦੀਆਂ ਪਾਲਿਸੀਆਂ ਦੇ ਉੱਪਰ ਸੋ ਪੰਜਾਂ ਤੋਂ ਇਲਾਵਾ ਇਹ ਦੋਸਤ ਵੀ ਮੇਰੇ ਬਹੁਤ ਜ਼ਰੂਰੀ ਹੈ। ਸੈਂਟਰ ਬਾਰੇ ਤੁਹਾਡਾ ਕੀ ਹੈ? ਦੇਖੋ ਸਿਟੀ ਸੈਂਟਰ ਦਾ ਪ੍ਰੋਜੈਕਟ ਜਿਹੜਾ ਨਾ ਇਹਨੂੰ ਚਲਾਣਾ ਬਹੁਤ ਜ਼ਰੂਰੀ ਹੈ। ਲੇਕਿਨ ਅੱਜ ਸਰਕਾਰਾਂ ਨੇ ਇਨਗੇਲੀ ਕਰਕੇ ਕਿਉਂਕਿ ਇਹ ਸਿਟੀ ਸੈਂਟਰ ਦਾ ਜਿਹੜਾ ਸਟੇ ਆਰਡਰ ਹੈਗਾ ਉਹ ਵੋਕੇਟ ਹੋ ਚੁੱਕਿਆ। ਹੁਣ ਜਿਹੜਾ ਉਹਦਾ ਕਰੂਨ ਦੇ ਆਰਬਿਟ੍ਰੇਸ਼ਨ ਜੱਜ ਬੈਟਰ ਪਿਆ ਹੋਇਆ ਹੈ। ਆਰਬਿਟ੍ਰੇਸ਼ਨ 'ਚ ਕੋਈ ਇਦਾਂ ਦਾ ਰੂਲ ਨਹੀਂ ਹੈਗਾ ਕਿ ਉਹ ਸਿਟੀ ਸੈਂਟਰ ਦੁਆਰਾ ਡਰਗਾਂ ਕੀਤਾ ਜਾ ਸਕੇ। ਆੜਾ ਮੁੱਦਾ ਹੈਗਾ ਕਿਉਂ ਕਾਨੂੰਨ ਦੇ ਨਾਲ ਹੈਗਾ ਕੋਰਟ ਦੇ ਨਾਲ ਰਿਲੇਟਡ ਆ ਆਪਾਂ ਉਹਦੇ ਕੋਰਟ ਦੇ ਵਿੱਚ ਇੱਕ ਸੈਕਸ਼ਨ 9 ਦੀ ਪਟੀਸ਼ਨ ਹੁੰਦੀ ਹੈ ਪਟੀਸ਼ਨ ਵਾਗਿਆ স্পেশਲ ਆਰਡਰ ਲਵਾਗੇ ਆਰਡਰ ਲੈ ਕੇ ਸਿਟੀ ਸੈਂਟਰ ਦਾ ਜਿਹੜਾ ਹੈਗਾ ਕਿਉਂਕਿ ਸਿਟੀ ਸੈਂਟਰ ਕਰਪਸ਼ਨ ਦਾ ਕ੍ਰਾਈਮ ਦਾ ਔਰ ਇੱਤੋਂ ਇਲਾਵਾ ਚਿੱਟੇ ਦਾ ਡੈਨ ਬਣ ਚੁੱਕਾ ਉਸ ਇਲਾਕੇ ਨੂੰ ਸਫਾਈ ਕਰਨੀ ਬਹੁਤ ਜ਼ਰੂਰੀ ਹੈ ਔਰ ਉਹ ਇਲਾਕਾ ਤਾਂ ਹੀ ਸਾਫ਼ ਹੋਊਗਾ ਜੇ ਉਹ ਪ੍ਰੋਜੈਕਟ ਦਾ ਰਿਵਾਈਵਲ ਕਰਾਂਗੇ ਉਹ ਲੁਧਿਆਣੇ ਦਾ ਇੱਕ ਐਡਾ ਵੱਡਾ ਪ੍ਰੋਜੈਕਟ ਹੈ ਔਰ ਰਿਵਾਈਵਲ ਤੋਂ ਬਾਅਦ ਲੁਧਿਆਣੇ ਦੀ ਇਕਨੋਮੀ ਮੈਂ ਦੱਸ ਦਿੰਦਾ 100 ਗੁਣਾ ਵੱਧ ਜਾਣੀ ਹੈ ਧੰਨਵਾਦ ਤੁਹਾਡਾ ਹੁਣ ਜਿਹੜੀ ਗੱਲ ਤੁਸੀਂ ਸੀਚੇਵਾਲ ਸਾਹਿਬ ਦੀ ਕੀਤੀ ਸੀ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਸੀਚੇਵਾਲ ਸਾਹਿਬ ਨਾਲ ਜਿਹੜਾ ਆਪਾਂ ਹੁਣ ਕਈ ਸੌ ਗਰੋੜ ਲੱਗੇ ਮੁੰਡਾ ਨਾਲ ਸਾਫ ਹੋਵੇ ਸੀਚੇਵਾਲ ਸਾਹਿਬ ਜਿੱਥੋਂ ਦਰਿਆ ਚੋਂ ਪਾਣੀ ਆਂਦਾ ਉੱਥੇ ਨਾ ਅਗੇ ਦਿਖਾਈ ਜਾਂਦੇ ਆ ਸੀਚੇਵਾਲ ਸਾਹਿਬ ਨੂੰ ਮੈਂ ਚੈਲੰਜ ਕਰਦਾ ਕਿ ਸੀਚੇਵਾਲ ਸਾਹਿਬ ਜਿੱਦਾਂ ਦਾ ਤੇ ਜਿੱਥੋਂ ਦਾ ਪਾਣੀ ਗੰਦਾ ਹੋਇਆ ਗੰਦੇ ਖਰਾਬ ਹੋਇਆ ਉਤੋਂ ਅੱਗੇ-ਅੱਗੇ ਲਾ ਕੇ ਦਿਖਾਓ ਤੇ ਮੈਨੂੰ ਦਿਖਾਓ ਉਸ ਕਿਸ਼ਤੀ ਚਲਾ ਕੇ ਤੇ ਮੈਨੂੰ ਦਿਖਾਓ ਪਾਣੀ ਸਾਫ਼ ਹੈ ਪੀ ਕੇ ਦਿਖਾਓ ਮੈਨੂੰ ਜਿਉ ਇੱਕ ਗਲਾਸ ਪਾਣੀ ਵੀ ਆਗੇ ਹੈਬੋਲ ਦਾ ਪੀ ਜਾਣ ਤੇ ਦੋ ਕਦਮ ਅੰਦਰ ਰੱਖ ਜਾਣ ਦਲਦਲਾ ਥੱਲੇ ਮੈਂ ਗਰੰਟੀ ਕਰ ਦਿੰਨਾ ਹੱਡੀਆਂ ਬਾਹਰ ਆਣਗੀਆਂ ਮਾਸ ਬਾਹਰ ਨਹੀਂ ਆਊਗਾ ਡਰਾਮੇਬਾਜ਼ੀ ਬੰਦ ਕਰੋ ਸਿਆਸਤ ਕਰਨੀ ਬੰਦ ਕਰੋ ਕੰਮ ਕਰਕੇ ਦਿਖਾਓ 1100 ਕਰੋੜ ਦੇ ਖਰਚ ਦਾ ਮੈਂ ਦੱਸਦਾ ਵਿਜ਼ਨ ਕੀ ਹੁੰਦਾ 300 ਕਰੋੜ ਰੁਪਇਆ ਦੋ ਐਸਟੀਵੀ ਪਲਾਂਟਾਂ ਵਾਸਤੇ ਚਾਹੀਦਾ ਵਿਧ ਜ਼ਮੀਨ 450 ਕਰੋੜ ਛੋਟਾ ਸਤਕਾਰ ਕਰੀਦਾ ਇਹ ਵੋਟਾਂ ਗੇ ਮੰਨਦੇ ਆ ਜਦੋਂ ਤੁਹਾਨੂੰ ਵੋਟਾਂ ਖਰੀਦੀਆਂ ਬੈਜਣ ਸਾਨੂੰ ਬੰਦੇ ਖਰੀਦਨੇ ਪੈਣ ਇਟ ਮੀਨਸ ਉਹਨਾਂ ਦਾ ਆਧਾਰ ਖਤਮ ਹੋ ਗਿਆ ਪਿਆਰ ਨਹੀਂ ਹੈਗਾ ਸ਼੍ਰੋਮਣੀ ਅਕਾਲੀ ਦਲ ਦਾ ਬਾਦਲ ਸਾਹਿਬ ਦਾ ਮੇਰਾ ਆਪਣਾ ਪਰਸਨਲ ਸਾਰਿਆਂ ਨਾਲ ਪਿਆਰ ਹੈ ਸੋ ਪਰ ਪਿਆਰ ਜਿਹੜਾ ਹੈ ਉਹੀ ਪਰਿਵਾਰ ਹੁੰਦਾ ਤੇ ਪਰਿਵਾਰ ਨਾਲ ਹੀ ਪਿਆਰ ਹੁੰਦਾ ਤੇ ਇਸ ਕਰਕੇ ਆ ਜਿਹੜਾ ਪਿਆਰ ਔਰ ਜਿਹੜੇ ਆ ਮਨ ਨੂੰ ਮਤਲਬ ਗੁੱਡ ਵਿਸ਼ੀਸ ਤੇ ਜਿਹੜੀਆਂ ਮਨ ਨੂੰ ਸੀਸਾ ਦੇਣ ਵਾਸਤੇਾਰੇ ਆਏ ਹਨ ਮੈਂ ਇਹਨਾਂ ਦਾ ਰਣੀ ਆ ਤੇ ਬਹੁਤ ਬਹੁਤ ਧੰਨਵਾਦ ਕਰਦਾ ਹੱਥ ਜੋੜ ਕੇ ਮਾਫੀ ਮੰਗਦਾ ਕਿ ਮੈਂ ਇੱਕ ਘੰਟਾ ਤਕਰੀਬਨ ਲੇਟ ਹੋਇਆ ਔਰ ਲੇਟ ਹੋ ਦਾ ਕਾਰਨ ਬੈ ਨਹੀਂ ਸੀਗਾ ਸਾਡੇ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਦੇ ਨੇ ਮੰਤਰੀ ਆਏ ਹੋਏ ਨੇ ਜਿਨ੍ਹਾਂ ਸੜਕਾਂ ਘੇਰੀਆਂ ਨੇ ਉਹ ਸੀਗੇ ਚਲੋ ਫੇਰ ਵੀ ਮੈਂ ਆਨਾਂ ਵੱਲੋਂ ਹੀ ਮਾਫੀ ਮੰਗਦਾ ਇਹ ਗਲਤੀਆਂ ਉਹ ਕਰਦੇ ਆ ਪਰ ਭੁਗਤਾਨ ਤਾਂ ਪੰਜਾਬੀਆਂ ਨੂੰ ਪੈਂਦਾ ਜੀ ਉਹਨਾਂ ਵੱਲੋਂ ਹੀ ਮੈਂ ਮਾਫੀ ਮੰਗ ਲੈਣਾ ਆਪਣੇ ਸਾਡੇ ਜਿਹੜੇ ਪਰਿਵਾਰ ਆ ਉਹਦਾ ਛੋਟੇ ਵੱਡੇ ਤੋਂ ਮਾਫੀ ਲਾਉਣਾ